ਗੁਰਦਾਸਪੁਰ ਦਾ ਸਿਵਲ ਹਸਪਤਾਲ ਜੋ ਕਿ ਖੁਦ ਹੀ ਬਿਮਾਰ ਨਜ਼ਰ ਆ ਰਿਹਾ ਹੈ ਤਾਂ ਗੁਰਦਾਸਪੁਰ ਜ਼ਿਲ੍ਹੇ ਦਾ ਮੁੱਖ ਸਰਕਾਰੀ ਹਸਪਤਾਲ ਜਿਸ ਦੇ ਹਾਲਾਤ ਵੇਖ ਕੇ ਇੰਜ ਲੱਗਦਾ ਕਿ ਉਹ ਆਪ ਹੀ ਬਿਮਾਰ ਹੈ ਅਕਸਰ ਇਸ ਹਸਪਤਾਲ ਦੇ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਦੋ ਮੁਸ਼ਕਲ ਖੜੀ ਹੋ ਜਾਂਦੀ ਹੈ ਜਦੋਂ ਮੁੱਖ ਸੜਕ ਤੇ ਉਹ ਆਉਂਦਾ ਹੈ ਕਿਉਂਕਿ ਸੜਕ ਦਾ ਤਾਂ ਮੰਦਾ ਹਾਲ ਹੈ ਉਥੇ ਹਸਪਤਾਲ ਦੇ ਅੰਦਰ ਦਾ ਹਾਲ ਵੇਖ ਕੇ ਕਾਫੀ ਤਰਸਾਉਂਦਾ ਬਾਥਰੂਮ ਤੇ ਹੋਰ ਹਾਲਤ ਬਾਤ ਤੋਂ ਵੀ ਬੱਤਰ ਹੈ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਮਰੀਜ਼ਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਲਾਜ ਤੱਕ ਹੀ ਮਿਲਣਾ ਇੱਥੇ ਬੁਨਿਆਦੀ ਸਹੂਲਤਾਂ ਵੀ ਨਹੀਂ ਮਿਲਦੀਆਂ ਉਹਨਾਂ ਮੰਗ ਕੀਤੀ ਹੈ ਕਿ ਹਸਪਤਾਲ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਸ ਵੱਲ ਧਿਆਨ ਦਿੱਤਾ ਜਾਵੇ ਉਧਰ ਸਿਵਲ ਹਸਪਤਾਲ ਗੁਰਦਾਸਪੁਰ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਵਿੰਦਰ ਸਿੰਘ ਦਾਇਆ ਕਹਿ ਰਹੇ ਕਿ ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਹੀ ਜੁਆਇਨ ਕੀਤਾ ਗਿਆ ਉਹ ਖੁਦ ਸੜਕ ਦੀ ਹਾਲਤ ਉਹਨਾਂ ਦਾ ਕਹਿਣਾ ਹੈ ਕਿ ਮੰਦੀ ਹੈ ਜਿਸ ਬਾਬਤ ਸਬੰਧਤ ਵਿਭਾਗ ਨੂੰ ਲਿਖ ਕੇ ਭੇਜਿਆ ਗਿਆ ਜਲਦ ਹਸਪਤ ਕਮੀਆਂ ਨੇ ਦੂਰ ਕੀਤੀਆਂ ਜਾਣਗੀਆਂ ਮੈਂ ਡਾਕਟਰ ਰਵਿੰਦਰ ਸਿੰਘ ਸੀਨੀਅਰ ਮੈਡੀਕਲ ਅਫਸਰ ਡਿਸਟ੍ਰਿਕਟ ਹਸਪੀਟਲ ਗੁਰਦਾਸਪੁਰ ਤੋਂ ਪਾਣੀ ਦੀ ਕੱਲ ਮੁਸ਼ਕਲ ਆਈ ਸੀ 3-4 ਘੰਟੇ ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ ਨਵੇਂ ਵਿੰਗ ਬਣ ਰਹੇ ਨੇ ਉਹਦੇ ਚ ਇੱਕ ਠੇਕੇਦਾਰ ਨੇ ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਆ ਪੁੱਟਿਆ ਸੀ ਉਹਦੇ ਚ ਸਾਡੇੜੀਆਂ ਕੁਝ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ ਤੇ ਸੀ ਮੈਂ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ ਕੁਝ ਡਾਕਟਰਸ ਨਾਲ ਕੁਝ ਮੈਟਰਨਲ ਨਾਲ ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸੇ ਵੇਲੇ ਅਸੀਂ ਉਹਨਾਂ ਦੇ ਜਿਹੜੇ ਠਿਕਦਾ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ ਉਹਨਾਂ ਨੂੰ ਕੁਝ 2-4 ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ ਦੁਪਹਿਰ ਤੱਕ ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀਗੀ ਦੁਪਹਿਰ ਤੋਂ ਪਹਿਲਾਂ ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ ਸਭ ਠੀਕ ਆ ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ ਤੇ ਇਹਦੇ ਬਾਰੇ ਮੇਰੀ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ ਉਹ ਕੱਲ ਹਸਪੀਟਲ ਦਾ ਵੈਸੇ ਹੀ ਦੇਖਣ ਆ ਰਹੇ ਜਿਹੜੀ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ ਕਿ ਅਸੀਂ ਇਹ ਵੀ ਮੁੱਦਾ ਉਹਨਾਂ ਲੈਕਸ ਇੰਸਾਬ ਨਾਲ ਉਠਾਵਾਂਗੇ ਤੇ ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਜਿਹੜੀ ਸੜਕ ਦੀ ਜਿਹੜੀ ਮਰਮਤ ਕੀਤੀ ਜਾਏ ਹਸਪੀਟਲ ਹੈ ਹਸਪੀਟਲ ਦੀ ਜਿਹੜੀ ਆਵਾਜਾਈ ਮਤਲਬ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ ਗਰੀਬ ਆਪਣੇ ਬਿਮਾਰ ਪੇ ਲੈ ਕੇ ਪੇਸ਼ੇਨ ਨੂੰ ਆਂਦੇ ਨੇ ਹਸਪੀਟਲ ਤੇ ਜਿਹੜੀ ਸੜਕਾਂ ਐ ਬਿਲਕੁਲ ਠੀਕ ਹੋਣੀ ਚਾਹੀਦੀ ਐ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭਣਾਂਗੇ ਇਹਦੇ ਬਾਰੇ ਲਿਖਿਆ ਤੁਸੀਂ ਨਹੀਂ ਨਹੀਂ ਅਜੇ ਨਹੀਂ ਕੱਲ ਮੇਰੀ ਮੇਰੀ ਪਰਸੋਂ ਐਕਸਨ ਸਾਹਿਬ ਨਾਲ ਗੱਲ ਹੋਈ ਸੀ ਕੱਲ ਔਰ ਕੱਲ ਉਹ ਆ ਰਹੇ ਨੇ ਅੱਜ ਦੇ ਉਹਦੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਕਰਕੇ ਜਿਹੜੇ ਬਿਜ਼ੀ ਨੇ ਤੇ ਕੱਲ ਅਸੀਂ ਮਿਲ ਰਹੇ ਹਾਂ ਕੱਲ ਨੂੰ ਅਸੀਂ ਮੀਟਿੰਗ ਹੈ ਤੇ ਉਹਦੇ ਬਾਰੇ ਅਸੀਂ ਕਰਾਂਗੇ ਉਹਹੀ ਮੈਂ ਦੱਸਿਆ ਨਾ ਕਿ ਇਹਦੇ ਵਿੱਚ ਐਂਬੂਲੈਂਸਾਂ ਆੜੀਆਂ ਆਉਂਦੀਆਂ ਨੇ ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ ਬਜ਼ੁਰਗ ਵੀ ਆਉਂਦੇ ਨੇ ਸੋ ਪੇਸ਼ੈਂਟ ਆ ਉਹ ਠੀਕ ਤੇ ਹੈ ਨਹੀਂ ਹੈ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹ ਪੇਸ਼ ਨਹੀਂ ਆਣੀ ਚਾਹੀਦੀ ਤਾਂ ਇਦਾਂ ਇਦਾਂ ਦਾ ਮੈਂ ਸਵੇਰੇ ਵੀ ਮੀਟਿੰਗ ਕੀਤੀ ਸੀ ਨਹੀਂ ਉਹ ਬਿਲਕੁਲ ਗਲਤ ਹੈ ਜੇ ਕੋਈ ਏਦਾਂ ਦਾ ਮੇਰੇ 'ਚ ਮੈਨੂੰ ਕੋਈ ਰਿਟਨ 'ਚ ਦੇਗਾ ਤੇ ਮੈਂ ਉਹਦੀ 100% ਕਾਰਵਾਈ ਕਰਾਂਗਾ ਮੈਂ ਅੱਜ ਵੀ ਸਟਾਫ ਨਾਲ ਸਨ ਸੋਰੀ ਇੱਕ ਮੀਟਿੰਗ ਕੀਤੀ ਆ ਪਹਿਲਾਂ ਵੀ ਮੈਂ ਜਦੋਂ ਪਿਛਲੇ ਹਫਤੇ ਆਇਆ ਸੀ ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ ਅੱਜ ਫੇਰ ਮੈਂ ਐਸੀ ਇਹ ਜੀਜ਼ ਜਿਹੜੀ ਤੁਸੀਂ ਬਹੁਤ ਬੋਲ ਰਹੇ ਹੋ ਤੇ ਮੈਂ ਇਹੀ ਇਨਸਟਰਕਸ਼ਨ ਦਿੱਤੀਆਂ ਕਿ ਏਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ ਪਰ ਜੇ ਕੋਈ ਮੈਨੂੰ ਕੋਈ ਕੋਈ ਵੀ ਜਿਹੜਾ ਪੇਸ਼ੈਂਟ ਹੈ ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਨਟ ਕਰਦਾ ਰਿਟਨ ਚ ਦਿੰਦਾ ਤੇ ਮੈਂ ਕਾਰਵਾਈ ਕਰਾਂਗਾ ਮੈਂ ਵਿਜੇ ਵਰਮਾ ਜੀ ਸਮਾਜ ਸੇਵਕੀਆਂ ਔਰ ਕਾਫੀ ਸੰਸਥਾ ਦੇ ਵਿੱਚ ਮੈਂ ਮਲਕੀ ਸੇਵਾਦਾਰ ਹਾਂ ਸੇਵਾਦਾਰ ਹੀ ਕਹਿ ਸਕਣਾ ਮੈਂ ਹਸਪੀਟਲ ਆਇਆ ਇਹਦੀ ਖਬਰ ਲੈਣ ਕਿ ਦੇਖੋ ਇੱਥੇ ਮਰੀਜ਼ਾਂ ਨੇ ਆਣਾ ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ ਕਿਸੇ ਨੇ ਨੇਰੇ ਵੀ ਆਣਾ ਸਵੇਰੇ ਵੀ ਆਣਾ ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਅਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਹਸਪੀਟਲ ਮੈਨੇਜਮੈਂਟ ਮੈਨੇਜਮੈਂਟਰ ਨੂੰ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਇਸ ਸੜਕ ਦਾ ਹਲ ਕੀਤਾ ਜਾਏ ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਂਦੀ ਆ ਔਰ ਬਹੁਤ ਜ਼ਿਆਦਾ ਐਬਸਰਟ ਹੁੰਦੇ ਆ ਖਾਸ ਕਰਕੇ ਜਿਹੜੇ ਪ੍ਰੈਗਨੈਂਟ ਜਨਾਨੀਆਂ ਆ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਲੇ ਜਾਂ ਬਿਮਾਰ ਨੇ ਜਾਣੇ ਰੇ ਸਨੇਰੇ ਜਾਂਦੇ ਆ ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ ਤੇ ਲਾਈਟ ਵੀ ਹੈ ਨਹੀਂ ਔਰ ਹੁੰਦਾ ਵੀ ਨੇਰਾ ਜੇ ਫਿਰ ਜੋ ਕੋਈ ਨੇਰਾ ਸਵੇਰਾ ਹੋਏ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕੁਐਸਟ ਆ ਇਸ ਚੀਜ਼ ਤੇ ਗੌਰ ਕੀਤਾ ਜਾਏ ਔਰ ਜਲਦੀ ਜਲਦੀ ਇਹ ਕੰਮ ਕੀਤਾ ਜਾਏ ਹਾਂ ਪਤਾ ਲੱਗਾ ਜੀ ਇਹਨਾਂ ਕੋ ਮੀਡੀਆ ਵਾਲੇ ਕੋ ਵੀ ਕੱਲ ਘਾਟੋ ਵੀ ਬਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ ਤੇ ਇਸ ਕਰਕੇ ਪ੍ਰਸ਼ਾਸਨ ਅਗੇ ਬੇਨਤੀ ਆ ਵੀ ਇਹਦਾ ਮਸਲਾ ਹਲ ਕੀਤਾ ਜਾਵੇ ਬਹੁਤ ਮਿਹਰਬਾਨੀ ਹੋਗੀ ਸਾਰੇ ਸਾਰੇ ਵੱਲੋਂ ਤੁਹਾਨੂੰ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ ਇੱਥੇ ਗੌਰ ਕੀਤਾ ਜਾਏ ਔਰ ਇਹਦੇ ਨਾਲ ਜਿਹੜਾ ਚਲੋ ਹਾਲਤੇ ਹੋਏਗਾ ਹੋਏਗਾ ਇਹ ਬੜੀਆਂ ਸ਼ੀਸ਼ਾਂ ਦੇ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾਂ ਅਸ਼ੀਰਵਾਦਾ ਦੇ ਪਾਤਰ ਬਣ ਗਏ ਜੇ ਦੀ ਮੈਨੇਜਮੈਂਟ ਆ ਉਸ ਕੱਲ ਤੇ ਜਲਦੀ ਤੋਂ ਜਲਦੀ ਗੌਰ ਕਰੇ ਔਰ ਜਰਾ ਸਮੂਥ ਸੜਕ ਬਣਾਵੇ ਕੋਈ ਨੇਰੇ ਸੁਨੇਰੇ ਆਏ ਕੋਈ ਪਰਵਾਨਾ ਆਵੇ ਔਰ ਇੱਕ ਗੱਲ ਬੇਨਤੀ ਹਰੇ ਵੀ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਏ ਇਸ ਕਾ ਕੇ ਬੇਨਤੀ ਆ ਜੀ ਮੈਂ ਕਿਸੇ ਦੀ ਖਬਰ ਲੈਣ ਆਇਆ ਹਾਂ ਜੀ ਬੇਨਤੀ ਕਰਨਾ ਇਸ ਕੱਲ ਤੇ ਗੌਰ ਕੀਤਾ ਜਾਏ ਇਸ ਵੇਲੇ ਮੇਰੀ ਆਵਾਜ਼ ਨਹੀਂ ਜਨਤਾ ਦੀ ਆਵਾਜ਼ ਆ ਸਾਰੇ ਹਸਪੀਟਲ ਦੀ ਆਵਾਜ਼ ਆ ਇਹ ਸਾਰੇ ਦੇ ਸਾਂਝੀ ਆਵਾਜ਼ ਆ ਤੇ ਇਹ ਤੇ ਬੇਨਤੀ ਇਹ ਬੇਨਤੀ ਤੇ ਗੌਰ ਕੀਤਾ ਜਾਏ ਜਲਦੀ ਤੋਂ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਏ ਬੜੀ ਬੜੀ ਤੁਹਾਡੀ ਕਿਰਪਾ ਹੈਗੀ ਧੰਨਵਾਦ ਹੋਏਗਾ We're well, you, go.